ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਬੇਲੀਓ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚ ਗਏ ਹਾਂ ਮੁਕਤਸਰ ਸਾਹਿਬ ਮੰਡੀ ਤੇ ਅੱਜ ਤੁਹਾਨੂੰ ਦਿਖਾਉਣੇ ਆ ਮੰਡੀ ਦਾ ਮਾਹੌਲ। ਮੰਡੀ ਅੱਜ ਭਰ ਚੁੱਕੀ ਹੈ ਬਿਲਕੁਲ ਗਚਾ ਗੱਚ ਤੇ ਮੰਡੀ ਦੇਖਦੇ ਆ, ਤੁਹਾਨੂੰ ਦਿਖਾਉਣੇ ਆ ਮੰਡੀ।
ਆ ਲਾਈ ਨਾ, ਬਣਾਈ ਨਾ ਵੀਡੀਓ, ਸਾਡੀ ਬਣਾ ਦੇ।
ਹਾਂ ਹਾਂ, ਮੈਂ ਤੇਰੀ ਬਣਾ ਦਿੰਦਾ। ਕਾਇਮ ਹੈ?
ਟਾਈਮ ਯਾਰ।
ਹੈਂ, ਕਿਵੇਂ ਲੱਗੀ ਮੰਡੀ?
ਮੈਂ ਕਿਰਪਾ ਬਾਪੂ ਦੀ।
ਫੁੱਲ ਠੀਕ ਹੈ, ਕਿਰਪਾ ਹੀ ਚਾਹੀਦੀ ਹੈ।
ਮਹਾਰਾਜ ਹਰ ਕਿਸੇ ਤੇ ਕਿਰਪਾ ਰੱਖੇ ਵੀਰ।
ਹੂੰ, ਬਿਲਕੁਲ ਬਿਲਕੁਲ।
ਅਸੀਂ ਇੰਨੇ ਵੀਰ ਕਿਸੇ ਦੇ ਪੈਰਾਂ ਪਿੱਛੇ ਸਾਨੂੰ ਵੀ ਦੇ।
ਹਾਂ,
ਜੇ ਕੋਈ ਗਾਲ ਵੀ ਕੱਢਦਾ ਤਾਂ ਵੀ ਭਲਾ ਹੀ ਕਰੀਦਾ ਉਹਦਾ।
ਨਾ ਨਾ, ਗਾਲ ਕਾਹਤੋਂ ਕੱਢਣੀ ਹੈ। ਚੱਲਦੇ ਆ ਹੁਣ ਤੁਹਾਨੂੰ ਮੰਡੀ ਅੱਗੇ ਦਿਖਾਉਣੇ ਆਪਾਂ ਅੰਦਰੋਂ। ਉਹ ਬੇਲੀ ਆਉਣ ਲੱਗ ਗਏ ਆ ਜਾਨਵਰ ਮੰਡੀ ਦੇ ਉੱਤੇ ਤੇ ਅੱਜ ਜਿਹੜੀ ਮੰਡੀ ਪੂਰੀ ਫੁੱਲ ਭਰ ਜਾਣੀ ਹੈ ਜਮਾਂ। ਸਾਰੇ ਤੁਸੀਂ ਦੇਖ ਸਕਦੇ ਟੈਂਟ ਟੁੰਟ ਲਾ ਕੇ ਬਿਲਕੁਲ ਰੈਡੀ ਫੈਡੀ ਹੋ ਰੱਖਿਆ ਹੀ ਕੰਮ। ਤੇ ਆ ਜਾਓ ਜਿਹੜੇ ਨੇ ਮੰਡੀ ਦੇਖਣੀ ਹੈ। ਤਿਆਰੀਆਂ ਦੇਖੋ ਬੇਲੀਓ ਚੱਲ ਰਹੀਆਂ ਕੁਛ ਤੇ ਕੁਛ ਹੋ ਚੁੱਕੀਆਂ ਹੀ। ਤੇ ਅੱਜ ਮੰਡੀ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਮਾਹੌਲ ਤਾਂ ਬਣਦਾ ਪੂਰਾ ਘੈਂਟ।
ਹੌਲੀ ਤੋਰ।
ਕੀ ਕਹਿੰਦੀ ਡਾਕਟਰ ਸਾਹਿਬ, ਮੰਡੀ ਭਰ ਜੂ ਅੱਜ ਫੁੱਲ?
ਹਾਂ ਹਾਂ, ਫੁੱਲ ਹੋਏ
ਸਿਰਾ ਲੱਗਿਆ ਨਾ ਸ਼ਾਮ ਤੱਕ
ਜਮਾ ਸਿਰਾ। ਦੇਖੀ ਤਾਂ ਜਾਂਦੇ ਨਜ਼ਾਰੇ ਐ ਨਹੀਂ ਹੋਇਆ, ਬ੍ਰੇਕ ਨਹੀਂ ਲੱਗਦੇ ਟਰੈਕਟਰਾਂ ਦੇ, ਕਈ ਬ੍ਰੇਕ ਨਹੀਂ ਲੱਗਦੇ ਹੁੰਦੇ।
ਹੈਂ?
ਆਹ ਵਾਲਾ ਕੁਛ ਕਰੀ ਜਾਂਦੇ। ਇਹ ਫਾਰਮੂਲਾ ਦੇਖੋ ਘੋੜੀ ਚੜਾਉਣ ਦਾ।
ਹਰਿਆਣੇ ਤੋਂ ਲੈ ਕੇ ਬੇਲੀਓ ਤਾਮਿਲਨਾਡੂ ਤੱਕ ਬੰਦੇ ਜਿਹੜੇ ਇੱਥੇ ਆ ਰੱਖੇ ਘੋੜੀਆਂ ਲੈ ਕੇ ਤੇ ਘੋੜੀਆਂ ਖਰੀਦਣ। ਬਹੁਤ ਦੂਰੋਂ ਦੂਰੋਂ ਜਿਹੜੇ ਵੀਰ ਆਪਣੇ ਪਹੁੰਚੇ ਆ ਮੰਡੀ ਦੇ ਉੱਤੇ। ਤੁਸੀਂ ਵੀ ਜੇ ਮੰਡੀ ਦੇਖਣੀ ਹੋਵੇ ਤਾਂ ਆ ਸਕਦੇ ਆ।
ਚੰਗਾ
ਦਿਖਾਉਣੇ ਆ ਤੁਹਾਨੂੰ ਮੰਡੀ ਦੇ ਸ਼ਾਮ ਨੂੰ ਹੋਰ ਦਿਖਾਵਾਂਗੇ।
ਕੀ ਡਰਦਾ ਤਾਂ ਚੜਾਉਂਦੇ ਆ, ਚੜਾਉਣ ਡਰਦਾ ਹੈ।
ਆਹ ਦੇਖਦੇ ਆਪਾਂ ਘੋੜੀ ਚੜਾਉਣ ਦਾ ਨਵਾਂ ਤਰੀਕਾ। ਚਾਰ ਬੰਦੇ ਲੱਗੇ ਹੋਏ ਆ। ਡਰਦਾ ਹੀ ਬੱਚਾ ਚੜ੍ਹਨ ਤੋਂ ਹਲੇ।
ਹੌਲੀ ਹੌਲੀ ਜਿਹੜਾ ਘੋੜਾ ਚੜਾ ਰਹੇ ਆ, ਦੇਖੋ।
ਠੀਕ ਹੈ। ਉਹ ਤਾਂ ਹਜ਼ਾਰ ਰੁਪਇਆ ਵਾ। ਪੁੱਛ ਲਾ।
ਨਹੀਂ, ਫੇਲ ਹੋ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਤੇ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਹੋਰ ਮੰਡੀ।
ਲੈ ਬੇਲੀ, ਆਪਣਾ ਵੀ ਅੱਡਾ ਤਿਆਰ ਹੋ ਚੁੱਕਿਆ ਬਿਲਕੁਲ, ਤੇ ਘੋੜੀਆਂ ਹੁਣ ਆਪਾਂ ਕੱਢਾਂਗੇ ਬਾਹਰ ਝਾੜ ਝੂੜ ਕੇ। ਤੇ ਆਹ ਆਪਣਾ ਜੁਗਾੜ ਆ ਜਿਹੜਾ ਲੱਗਿਆ ਵਾ, ਆਇਓ ਤੁਹਾਨੂੰ ਦਿਖਾਉਣੇ ਅੰਦਰੋਂ ਵੀ ਦਰਸ਼ਨ ਕਰਾਉਣੇ ਤੁਹਾਨੂੰ। ਆਹ ਬੜੀਆਂ ਘੋੜੀਆਂ ਖੜੀਆਂ ਇਹਦੇ ਅੰਦਰ, ਤੇ ਹੁਣ ਝਾੜ ਝੂੜ ਕੇ ਘੋੜੀਆਂ ਆਪਾਂ ਕੱਢਾਂਗੇ ਬਾਹਰ। ਤੇ ਨਾਲ ਇਧਰ ਆਪਣੀ ਰਿਹਾਇਸ਼ ਦਾ ਜੁਗਾੜ ਹੀ, ਇੱਧਰ ਇੱਧਰ ਰਿਹਾਇਸ਼ ਦਾ ਆਪਣਾ ਜੁਗਾੜ ਬਣਾਇਆ ਜੀ। ਤੇ ਇੱਧਰ ਡਾਕਟਰ ਸਾਹਿਬ ਆ, ਤੋਂ ਇੱਧਰ ਲਈ ਆ ਰਸੋਈ, ਠੀਕ ਹੈ। ਤੇ ਦੇਖਾਂਗੇ ਦੋ ਚਾਰ ਦਿਨ ਮੰਡੀ ਦੇ ਨਾਲ ਤੁਹਾਨੂੰ ਦਿਖਾਵਾਂਗੇ।